ਪਾਠ ਗਿਆਰਾਂ, ਵੰਨ ਸੁਵੰਨਾ ਭੋਜਨ। ਗੁਰਜੀਤ ਦਾਦਾ ਜੀ, ਚਾਚਾ ਜੀ ਅਤੇ ਆਪਣੇ ਦੋਸਤ ਹਰਮਨ ਨਾਲ ਬੈਠ ਕੇ ਟੈਲੀਵਿਜ਼ਨ 'ਤੇ ਖੇਤੀਬਾੜੀ ਪ੍ਰੋਗਰਾਮ ਦੇਖ ਰਿਹਾ ਸੀ। ਉਹਨਾਂ ਦਾ ਪਰਿਵਾਰ ਖੇਤੀਬਾੜੀ ਉੱਪਰ ਨਿਰਭਰ ਕਰਦਾ ਹੈ। ਉਸਦੇ ਦਾਦਾ ਜੀ ਅਤੇ ਚਾਚਾ ਜੀ ਖੇਤੀ ਕਰਦੇ ਹਨ। ਉਸਦੇ ਦਾਦਾ ਜੀ ਬਲਦਾਂ ਨਾਲ ਅਤੇ ਉਸਦੇ ਚਾਚਾ ਜੀ ਟਰੈਕਟਰ ਨਾਲ ਖੇਤੀ ਕਰਨ ਵਿੱਚ ਨਿਪੁੰਨ ਹਨ। ਉਹਨਾਂ ਦੇ ਨਾਲ-ਨਾਲ ਪਿੰਡ ਦੇ ਬਹੁਤ ਸਾਰੇ ਲੋਕਾਂ ਦਾ ਮੁੱਖ ਧੰਦਾ ਖੇਤੀਬਾੜੀ ਹੈ। ਪਿੰਡ ਦੇ ਕਿਸਾਨਾਂ ਕੋਲ ਵਾਹੀਯੋਗ ਜ਼ਮੀਨ ਬਹੁਤ ਘੱਟ ਹੈ। ਉਹ ਆਪਣੇ ਪਰਿਵਾਰ ਦੀ ਮਦਦ ਨਾਲ ਥੋੜ੍ਹੀ ਜ਼ਮੀਨ ਵਿੱਚੋਂ ਵੀ ਜ਼ਿਆਦਾ ਕਮਾਈ ਕਰ ਲੈਂਦੇ ਹਨ। ਉਹਨਾਂ ਦੇ ਪਰਿਵਾਰ ਕੋਲ ਵੀ ਖੇਤੀਯੋਗ ਜ਼ਮੀਨ ਬਹੁਤ ਘੱਟ ਹੈ। ਇਸ ਲਈ ਉਹ ਠੇਕੇ ਜਾਂ ਹਿੱਸੇ 'ਤੇ ਜ਼ਮੀਨ ਲੈ ਲੈਂਦੇ ਹਨ। ਖੇਤੀਬਾੜੀ ਕਰਨ ਲਈ ਕੋਆਪਰੇਟਿਵ ਸੁਸਾਇਟੀਆਂ ਕੋਲੋਂ ਸਸਤੇ ਬੀਜ, ਸੰਦ, ਖਾਦਾਂ, ਕੀਟਨਾਸ਼ਕ ਦਵਾਈਆਂ ਅਤੇ ਘੱਟ ਵਿਆਜ 'ਤੇ ਕਰਜ਼ਾ ਵੀ ਮਿਲ ਜਾਂਦਾ ਹੈ। ਪਿੰਡ ਦੇ ਲੋਕ ਖੇਤੀਬਾੜੀ ਤੋਂ ਇਲਾਵਾ ਆਪਣਾ ਗੁਜ਼ਾਰਾ ਕਰਨ ਲਈ ਸਹਾਇਕ ਧੰਦੇ ਜਿਵੇਂ ਪਸ਼ੂ ਪਾਲਣ, ਮੱਛੀ ਪਾਲਣ, ਸ਼ਹਿਦ ਦੀਆਂ ਮੱਖੀਆਂ ਨੂੰ ਪਾਲਣਾ ਅਤੇ ਖੁੰਬਾਂ ਦੀ ਕਾਸ਼ਤ ਦਾ ਕੰਮ ਵੀ ਕਰਦੇ ਹਨ। ਉਹ ਕੁਝ ਜ਼ਮੀਨ ਵਿੱਚ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਵੀ ਕਰਦੇ ਹਨ। ਉਹਨਾਂ ਨੂੰ ਇਹਨਾਂ ਧੰਦਿਆਂ ਸੰਬੰਧੀ ਜਾਣਕਾਰੀ ਅਤੇ ਸਿਖਲਾਈ ਜ਼ਿਲ੍ਹਾ ਪੱਧਰ 'ਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਵੱਲੋਂ ਦਿੱਤੀ ਜਾਂਦੀ ਹੈ। ਉਸਦੇ ਮਾਤਾ ਜੀ ਅਤੇ ਦਾਦੀ ਜੀ ਵੀ ਅਚਾਰ, ਚਟਨੀਆਂ, ਮਸਾਲੇ ਅਤੇ ਮੁਰੱਬਾ ਬਣਾ ਕੇ ਵੇਚਦੇ ਹਨ। ਉਹ ਪਾਲਤੂ ਪਸ਼ੂਆਂ ਦੀ ਦੇਖਭਾਲ ਵੀ ਕਰਦੇ ਹਨ। ਇਸ ਕਰਕੇ ਨਾਲ ਇਸ ਤਰੀਕੇ ਨਾਲ ਉਹ ਹਰ ਸਾਲ ਕਾਫੀ ਮੁਨਾਫਾ ਕਮਾ ਲੈਂਦੇ ਹਨ। ਜਿਹੜੇ ਕਿਸਾਨਾਂ ਕੋਲ ਖੇਤੀ ਕਰਨ ਲਈ ਆਪਣੀ ਜ਼ਮੀਨ ਨਹੀਂ ਹੈ, ਉਹ ਦੂਸਰੇ ਕਿਸਾਨਾਂ ਦੇ ਖੇਤਾਂ ਵਿੱਚ ਮਿਰਚਾਂ ਤੋੜਨ, ਆਲੂ ਪੁੱਟਣ, ਨਰਮਾ ਚੁਗਣ, ਚਾਵਲ ਝਾੜਨ, ਬਾਗਾਂ ਦੀ ਦੇਖਭਾਲ, ਫਲ ਅਤੇ ਸਬਜ਼ੀਆਂ ਤੋੜਨ ਆਦਿ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ।
ਦਾਦਾ ਜੀ ਨੇ ਦੱਸਿਆ ਕਿ ਸਾਡੇ ਦੇਸ਼ ਭਾਰਤ ਵਿੱਚ ਕਿਤੇ ਪਹਾੜ, ਕਿਤੇ ਦਰਿਆ, ਕਿਤੇ ਨਦੀਆਂ, ਕਿਤੇ ਮਾਰੂਥਲ ਅਤੇ ਕਿਤੇ ਜੰਗਲ ਹਨ। ਇਸ ਲਈ ਹਰ ਥਾਂ ਖੇਤੀ ਕਰਨੀ ਸੰਭਵ ਨਹੀਂ ਹੈ। ਵੱਖ-ਵੱਖ ਰਾਜਾਂ ਵਿੱਚ ਧਰਤੀ ਅਤੇ ਮੌਸਮ ਅਨੁਸਾਰ ਭਿੰਨ-ਭਿੰਨ ਫਸਲਾਂ ਹੁੰਦੀਆਂ ਹਨ। Punjab ਇੱਕ ਖੇਤੀ ਪ੍ਰਧਾਨ ਸੂਬਾ ਹੈ। ਇਸ ਵਿੱਚ ਭਾਰਤ ਦੇ ਦੂਜੇ ਰਾਜਾਂ ਦੇ ਮੁਕਾਬਲੇ ਖੇਤੀ ਕਰਨੀ ਸੌਖੀ ਹੈ। ਇੱਥੇ ਖੇਤੀ ਕਰਨ ਲਈ ਆਧੁਨਿਕ ਸੰਦ, ਸਿੰਚਾਈ ਦੇ ਸਾਧਨ ਅਤੇ ਉਪਜਾਊ ਜ਼ਮੀਨ ਉਪਲਬਧ ਹੈ। ਪਰੰਤੂ ਭਾਰਤ ਦੇ ਦੂਜੇ ਰਾਜਾਂ ਜਿਵੇਂ ਮਹਾਰਾਸ਼ਟਰ ਅਤੇ ਆਂਧਰਾ ਪ੍ਰਦੇਸ਼ ਵਿੱਚ ਖੇਤੀ ਕਰਨੀ ਬਹੁਤ ਮੁਸ਼ਕਲ ਹੈ। ਉੱਥੇ ਕਈ ਵਾਰ ਜ਼ਿਆਦਾ ਮੀਂਹ ਜਾਂ ਸੋਕੇ ਨਾਲ ਫਸਲ ਤਬਾਹ ਹੋ ਜਾਂਦੀ ਹੈ। ਇਸ ਕਰਕੇ ਕਿਸਾਨ ਕਰਜ਼ਾਈ ਹੋ ਜਾਂਦੇ ਹਨ। ਕਈ ਵਾਰ ਇਹ ਕਿਸਾਨ ਆਪਣੇ ਪਰਿਵਾਰ ਸਮੇਤ Punjab ਜਾਂ ਦੂਜੇ ਰਾਜਾਂ ਵਿੱਚ ਜਾ ਕੇ ਖੇਤੀ ਦੇ ਧੰਦਿਆਂ ਵਿੱਚ ਕੰਮ ਕਰਕੇ ਗੁਜ਼ਾਰਾ ਆਪਣਾ ਗੁਜ਼ਾਰਾ ਕਰਦੇ ਹਨ। ਆਮ ਤੌਰ 'ਤੇ Punjab ਦੇ ਕਈ ਪਿੰਡਾਂ ਵਿੱਚੋਂ ਕਿਸਾਨ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਅਤੇ ਬੱਚਿਆਂ ਨਾਲ ਨਰਮੇ ਦੀ ਚੁਗਾਈ ਅਤੇ ਫਲਾਂ ਦੀ ਤੁੜਾਈ ਦੇ ਕੰਮ ਲਈ ਦੂਸਰੇ ਪਿੰਡਾਂ ਵਿੱਚ ਅਸਥਾਈ ਤੌਰ 'ਤੇ ਚਲੇ ਜਾਂਦੇ ਹਨ। ਇਸ ਤਰ੍ਹਾਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੁੰਦੀ ਹੈ। ਉਹ ਆਪਣੀ ਜਮਾਤ ਦੇ ਟੀਚੇ ਪੂਰੇ ਕਰਨ ਤੋਂ ਦੂਸਰੇ ਬੱਚਿਆਂ ਦੇ ਮੁਕਾਬਲੇ ਪਛੜ ਜਾਂਦੇ ਹਨ। ਚਾਚਾ ਜੀ ਨੇ ਟੈਲੀਵਿਜ਼ਨ ਤੋਂ ਸੁਣ ਕੇ ਕਣਕ ਦੇ ਨਵੇਂ ਬੀਜ ਬੀਜਣ ਬਾਰੇ ਦਾਦਾ ਜੀ ਦੀ ਸਲਾਹ ਲਈ। ਦਾਦਾ ਜੀ ਨੇ ਕਿਹਾ ਕਿ ਪਿਛਲੇ ਸਾਲ ਵਾਲੀ ਕਣਕ ਦਾ ਬੀਜ ਵੀ ਚੰਗੇ ਝਾੜ ਵਾਲਾ ਹੈ। ਇਸ ਲਈ ਉਹਨਾਂ ਨੇ ਬੀਜ ਨੂੰ ਸਾਫ਼ ਕਰਕੇ ਅਤੇ ਸੁਕਾ ਕੇ ਡਰੰਮ ਵਿੱਚ ਰੱਖਿਆ ਹੋਇਆ ਹੈ। ਉਹ ਇਸ ਵਾਰ ਨਵੇਂ ਦੇ ਨਾਲ-ਨਾਲ ਪੁਰਾਣਾ ਬੀਜ ਵੀ ਬੀਜਣਗੇ। ਚਾਚਾ ਜੀ ਅਗਲੇ ਦਿਨ ਸ਼ਨੀਵਾਰ ਨੂੰ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਕਣਕ ਦਾ ਸੁਧਰਿਆ ਹੋਇਆ ਬੀਜ ਲੈ ਆਏ। ਐਤਵਾਰ ਨੂੰ ਹੀ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਕੇ ਦਾਣਿਆਂ ਉੱਪਰ ਉੱਲੀਨਾਸ਼ਕ ਦਵਾਈ ਲਾ ਕੇ ਬਿਜਾਈ ਕਰ ਦਿੱਤੀ। ਕੁਝ ਹੀ ਦਿਨਾਂ ਬਾਅਦ ਕਣਕ ਦੇ ਛੋਟੇ-ਛੋਟੇ ਪੌਦੇ ਬਾਹਰ ਨਿਕਲਣ ਨਾਲ ਖੇਤ ਹਰਾ ਭਰਾ ਹੋ ਗਿਆ। ਚਾਚਾ ਜੀ ਨੇ ਦੱਸਿਆ ਕਿ ਬੀਜ ਦੇ ਪੁੰਗਰਨ ਦੇ ਲਈ ਨਮੀ ਅਤੇ ਗਰਮੀ ਦੀ ਜ਼ਰੂਰਤ ਹੁੰਦੀ ਹੈ।
ਕੁਝ ਦਿਨਾਂ ਬਾਅਦ ਫਸਲ ਨੂੰ ਦੇਖਣ ਲਈ ਖੇਤੀਬਾੜੀ ਮਹਿਕਮੇ ਤੋਂ ਖੇਤੀ ਮਾਹਰ ਆਏ। ਉਹਨਾਂ ਨੇ ਸਲਾਹ ਦਿੱਤੀ ਕਿ ਫਸਲ ਨੂੰ ਸਮੇਂ ਸਿਰ ਪਾਣੀ ਲਾਇਆ ਜਾਵੇ ਅਤੇ ਪੱਤੇ ਪੀਲੇ ਹੋਣ ਤੋਂ ਰੋਕਣ ਲਈ ਯੂਰੀਆ ਖਾਦ ਪਾਈ ਜਾਵੇ। ਇਸ ਤੋਂ ਇਲਾਵਾ ਜ਼ਿੰਕ ਅਤੇ ਮੈਂਗਨੀਜ਼ ਯੁਕਤ ਘੋਲ ਦਾ ਛਿੜਕਾਅ ਵੀ ਕੀਤਾ ਜਾਵੇ। ਨੋਟ: ਜੇਕਰ ਕਿਸੇ ਕੁਦਰਤੀ ਆਫਤ ਨਾਲ ਫਸਲ ਤਬਾਹ ਹੋ ਜਾਵੇ ਤਾਂ ਸਰਕਾਰ ਵੱਲੋਂ ਗਿਰਦਾਵਰੀ ਕਰਵਾ ਕੇ ਕਿਸਾਨਾਂ ਨੂੰ ਉਚਿਤ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ। ਪ੍ਰਸ਼ਨ ਇੱਕ, ਕਿਸਾਨਾਂ ਨੂੰ ਨਵੇਂ ਬੀਜਾਂ ਸੰਬੰਧੀ ਜਾਣਕਾਰੀ ਕਿੱਥੋਂ ਮਿਲਦੀ ਹੈ? ਉੱਤਰ, ਟੈਲੀਵਿਜ਼ਨ ਤੋਂ। ਪ੍ਰਸ਼ਨ ਦੋ, ਖੇਤੀ ਦੇ ਸਹਾਇਕ ਧੰਦਿਆਂ ਦੇ ਨਾਂ ਦੱਸੋ। ਉੱਤਰ, ਪਸ਼ੂ ਪਾਲਣ, ਮੱਛੀ ਪਾਲਣ, ਸ਼ਹਿਦ ਦੀ ਮੱਖੀ ਪਾਲਣ, ਖੁੰਬਾਂ ਦੀ ਕਾਸ਼ਤ, ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਆਦਿ। ਪ੍ਰਸ਼ਨ ਤਿੰਨ, ਕਿਸਾਨ ਔਰਤਾਂ ਕੀ ਕੀ ਕੰਮ ਕਰਦੀਆਂ ਹਨ? ਉੱਤਰ, ਅਚਾਰ, ਚਟਨੀਆਂ, ਮਸਾਲੇ ਅਤੇ ਮੁਰੱਬਾ ਬਣਾ ਕੇ ਵੇਚਣ ਦੇ ਨਾਲ ਨਾਲ ਪਾਲਤੂ ਪਸ਼ੂਆਂ ਦੀ ਦੇਖਭਾਲ ਕਰਦੀਆਂ ਹਨ। ਪ੍ਰਸ਼ਨ ਚਾਰ, ਦੂਜੇ ਰਾਜਾਂ ਦੇ ਕਿਸਾਨ ਫਸਲ ਤਬਾਹ ਹੋਣ 'ਤੇ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਕੀ ਕਰਦੇ ਹਨ? ਉੱਤਰ, ਉਹ punjab ਸਮੇਤ ਦੂਜੇ ਰਾਜਾਂ ਵਿੱਚ ਜਾ ਕੇ ਖੇਤੀ ਦੇ ਧੰਦਿਆਂ ਵਿੱਚ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਨ। ਸਾਡੇ ਦੇਸ਼ ਦੇ ਉਨੱਤੀ ਰਾਜ ਹਨ। ਇਹਨਾਂ ਰਾਜਾਂ ਵਿੱਚ ਵੱਖ-ਵੱਖ ਫਸਲਾਂ ਉਗਾਈਆਂ ਜਾਂਦੀਆਂ ਹਨ। ਲੋਕਾਂ ਦੀਆਂ ਭੋਜਨ ਖਾਣ ਦੀਆਂ ਆਦਤਾਂ ਵੀ ਵੱਖ-ਵੱਖ ਹਨ। ਉਹਨਾਂ ਦੇ ਸਮੂਹਿਕ ਪ੍ਰੋਗਰਾਮਾਂ ਦੇ 'ਤੇ ਭਿੰਨ-ਭਿੰਨ ਭੋਜਨ ਪਦਾਰਥ ਬਣਾਏ ਜਾਂਦੇ ਹਨ। ਆਓ ਇਹਨਾਂ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰਦੇ ਹਾਂ। ਅੱਜ ਹਰਮਨ ਦੇ ਭੂਆ ਜੀ ਦਾ ਵਿਆਹ ਹੈ ਤੇ ਗੁਰਮੀਤ ਅਤੇ ਹਰਮਨ ਦੇ ਪਰਿਵਾਰਾਂ ਵਿੱਚ ਨਜ਼ਦੀਕੀ ਸਾਂਝ ਹੋਣ ਕਰਕੇ ਗੁਰਜੀਤ ਦੇ ਮੰਮੀ ਪਾਪਾ ਅਤੇ ਦਾਦਾ ਦਾਦੀ ਸਾਰੇ ਇਸ ਵਿਆਹ ਵਿੱਚ ਸ਼ਾਮਲ ਹੋਏ। ਬਰਾਤ ਨੂੰ ਚਾਹ ਪਾਣੀ ਪਿਆਉਣ ਤੋਂ ਬਾਅਦ ਕੁਝ ਨੇੜਲੇ ਰਿਸ਼ਤੇਦਾਰ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਵਾਉਣ ਚਲੇ ਗਏ। ਬਾਕੀ ਲੋਕ ਪੈਲਸ ਵਿੱਚ ਗੀਤ ਸੰਗੀਤ ਸੁਣਨ ਲੱਗੇ ਅਤੇ ਆਪਣੀ ਪਸੰਦ ਦੀਆਂ ਚੀਜ਼ਾਂ ਖਾਣ ਪੀਣ ਲੱਗੇ। ਗੁਰਜੀਤ ਦੇ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਕੁਰਸੀਆਂ 'ਤੇ ਬੈਠੇ ਸਨ। ਬਹਿਰੇ ਵਾਰੀ-ਵਾਰੀ ਖਾਣ ਪੀਣ ਦੀਆਂ ਵਸਤਾਂ ਲਿਆ ਰਹੇ ਸਨ। ਗੁਰਜੀਤ ਦਾ ਆਈਸਕਰੀਮ ਖਾਣ ਨੂੰ ਬੜਾ ਦਿਲ ਕਰ ਰਿਹਾ ਸੀ।
ਬਾਪੂ ਜੀ, ਤੁਸੀਂ ਆਈਸਕਰੀਮ ਖਾਓਗੇ? ਗੁਰਜੀਤ ਨੇ ਆਪਣੇ ਦਾਦਾ ਜੀ ਤੋਂ ਜਾਣ ਬੁੱਝ ਕੇ ਪੁੱਛਿਆ। ਉਸਦੇ ਦਾਦਾ ਜੀ ਉਸਦੀ ਚਲਾਕੀ ਸਮਝ ਗਏ ਅਤੇ ਕਹਿਣ ਲੱਗੇ, ਬੇਟਾ, ਤੂੰ ਜਾਣਦਾ ਮੈਂ ਠੰਡੀਆਂ ਚੀਜ਼ਾਂ ਨਹੀਂ ਖਾਂਦਾ। ਲੱਗਦਾ ਏ ਤੂੰ ਆਪ ਆਈਸਕਰੀਮ ਖਾਣੀ ਚਾਹੁੰਦਾ ਹੈਂ। ਬਾਪੂ ਜੀ, ਤੁਸੀਂ ਮੇਰੀ ਗੱਲ ਇੰਨੀ ਛੇਤੀ ਕਿਵੇਂ ਸਮਝ ਗਏ? ਬਾਅਦ ਵਿੱਚ ਆਈਸਕਰੀਮ ਖਾਂਦੇ ਹੋਏ ਗੁਰਜੀਤ ਨੇ ਪੁੱਛਿਆ। ਬੇਟਾ, ਮੈਨੂੰ ਤੇਰੀ ਹਰ ਚਲਾਕੀ ਬਾਰੇ ਪਤਾ ਹੈ। ਜਦੋਂ ਤੂੰ ਦੁਕਾਨ ਤੋਂ ਗੱਚਕ, ਟਾਫੀਆਂ, ਕੁਰਕੁਰੇ ਜਾਂ ਚਿਪਸ ਲੈਣੇ ਹੋਣ, ਉਦੋਂ ਵੀ ਤੂੰ ਇਹੀ ਤਰੀਕਾ ਵਰਤਦਾ ਏਂ। ਗੁਰਜੀਤ ਦੇ ਦਾਦਾ ਜੀ ਨੇ ਆਪਣਾ ਤਜਰਬਾ ਸਾਂਝਾ ਕੀਤਾ। ਬਾਪੂ ਜੀ, ਜਦੋਂ ਮੈਂ ਬਾਜ਼ਾਰ ਵਿੱਚ ਪਾਪਾ ਤੋਂ ਫਰੂਟੀ ਲੈਣੀ ਹੋਵੇ, ਉੱਥੇ ਵੀ ਮੈਂ ਇਹੀ ਢੰਗ ਵਰਤਦਾ ਹਾਂ। ਗੁਰਜੀਤ ਨੇ ਹੱਸਦੇ-ਹੱਸਦੇ ਦੱਸਿਆ। ਬੇਟਾ, ਇਹਨਾਂ ਸਾਰੀਆਂ ਚੀਜ਼ਾਂ ਦੀ ਬਜਾਏ ਤੈਨੂੰ ਦੁੱਧ, ਘਿਓ, ਦਹੀਂ, ਮੱਖਣ, ਖੋਆ ਆਦਿ ਖਾਣਾ ਚਾਹੀਦਾ ਹੈ। ਫਰੂਟੀ ਨਾਲੋਂ ਤਾਂ ਚੰਗਾ ਤੂੰ ਤਾਜ਼ੇ ਫਲ ਖਾਇਆ ਕਰੇਂ ਜਾਂ ਆਪਣੀ ਮੰਮੀ ਤੋਂ ਫਲਾਂ ਦਾ ਤਾਜ਼ਾ ਜੂਸ ਕਢਵਾ ਲਿਆ ਕਰ। ਗੁਰਜੀਤ ਦੀ ਦਾਦੀ ਨੇ ਗੱਲ ਵਿੱਚ ਹਿੱਸਾ ਲੈਂਦਿਆਂ ਕਿਹਾ, ਤੇਰੇ ਪਾਪਾ ਨੂੰ ਮੈਂ ਆਪਣੇ ਹੱਥੀਂ ਦੁੱਧ, ਘਿਓ ਬਹੁਤ ਖੁਆਇਆ, ਤਾਂ ਹੀ ਤਾਂ ਐਨਾ ਉੱਚਾ ਲੰਬਾ ਅਤੇ ਤਕੜਾ ਸਰੀਰ ਐ ਉਸਦਾ। ਦੁੱਧ ਵਿੱਚ ਕਦੇ ਬਦਾਮ ਤੇ ਕਦੇ ਸੇਵੀਆਂ ਪਾ ਕੇ ਦਿੰਦੀ ਸਾਂ। ਜਦੋਂ ਦਾ ਖੇਤੀ ਦਾ ਕੰਮ ਛੱਡ ਕੇ ਪੜ੍ਹਾਈ ਵੱਲ ਲੱਗਿਆ ਹੈ, ਆਪਣੀ ਖੁਰਾਕ ਕੁਝ ਬਦਲ ਲਈ ਹੈ ਉਸਨੇ। ਹੁਣ ਵੀ ਬਚਪਨ ਦੀ ਆਦਤ ਅਨੁਸਾਰ ਰੋਟੀ ਤੋਂ ਬਾਅਦ ਗੁੜ ਜ਼ਰੂਰ ਖਾਂਦਾ ਹੈ। ਦਾਦੀ ਜੀ, ਮੈਂ ਵੀ ਦਿਨ ਵਿੱਚ ਦੋ ਵਾਰ ਦੁੱਧ ਪੀਂਦਾ ਹਾਂ। ਦੁੱਧ ਵਿੱਚ ਕੌਂਪਲੈਨ ਮਿਲਾ ਲੈਂਦਾ ਹਾਂ। ਤੁਸੀਂ ਜਿਹੜੀ ਖਿਚੜੀ ਦੁੱਧ ਵਿੱਚ ਮਿਲਾ ਕੇ ਖਾਂਦੇ ਹੋ, ਉਹ ਮੈਨੂੰ ਘੱਟ ਸਵਾਦ ਲੱਗਦੀ ਹੈ। ਗੁਰਜੀਤ ਨੇ ਉੱਤਰ ਦਿੱਤਾ। ਪੁੱਤਰ, ਸਾਡੇ ਵੇਲੇ ਤਾਂ ਦੁੱਧ, ਲੱਸੀ ਅਤੇ ਅਨਾਜ ਦੀਆਂ ਹੀ ਖੁਰਾਕਾਂ ਸਨ। ਤੇਰੇ ਦਾਦਾ ਜੀ ਜਦੋਂ ਗਰਮੀਆਂ ਵਿੱਚ ਖੇਤਾਂ ਵਿੱਚ ਕੰਮ ਕਰਦੇ ਸਨ ਤਾਂ ਖੜ੍ਹੇ-ਖੜ੍ਹੇ ਲੱਸੀ ਦਾ ਕੁੱਜਾ ਪੀ ਜਾਂਦੇ ਸਨ। ਲੱਸੀ ਵਿੱਚ ਦੁੱਧ ਦੀਆਂ ਧਾਰਾਂ ਮਾਰ ਕੇ ਤਿਉੜ ਬਣਾਉਂਦੇ ਸੀ, ਜਿਹੜੀ ਬੜੀ ਹੀ ਤਾਕਤ ਦੇਣ ਵਾਲੀ ਚੀਜ਼ ਮੰਨੀ ਜਾਂਦੀ ਸੀ। ਦੁਪਹਿਰ ਵੇਲੇ ਸਾਰੇ ਪਰਿਵਾਰ ਦੇ ਮੈਂਬਰ ਕਾੜ੍ਹਨੀ ਵਾਲਾ ਦੁੱਧ ਪੀਂਦੇ ਸਨ।
ਹੁਣ ਤਾਂ ਨਾ ਉਹ ਖੁਰਾਕਾਂ ਨੇ, ਨਾ ਹੀ ਉਹ ਕੰਮ, ਦਾਦੀ ਨੇ ਆਪਣੇ ਸਮਿਆਂ ਨੂੰ ਯਾਦ ਕਰਦਿਆਂ ਸਮਝਾਇਆ। ਦਾਦਾ ਜੀ, ਇਹ ਤਾਂ ਤੁਸੀਂ ਆਪ ਹੀ ਮੰਨਦੇ ਹੋ ਕਿ ਹੁਣ ਖੁਰਾਕਾਂ ਬਦਲ ਗਈਆਂ ਨੇ। ਫਿਰ ਸਾਰੇ ਜਾਣੇ ਮੈਨੂੰ ਟਾਫੀਆਂ, ਚਿਪਸ, ਕੁਰਕੁਰੇ ਅਤੇ ਆਈਸਕ੍ਰੀਮ ਖਾਣ ਤੋਂ ਕਿਉਂ ਰੋਕਦੇ ਹੋ? ਗੁਰਜੀਤ ਨੇ ਮੌਕਾ ਤਾੜਦਿਆਂ ਕਿਹਾ। ਬੇਟਾ, ਟਾਫੀਆਂ ਵਿੱਚ ਪਾਈ ਜ਼ਿਆਦਾ ਖੰਡ ਦੰਦ ਖ਼ਰਾਬ ਕਰ ਦਿੰਦੀ ਹੈ। ਕੁਰਕੁਰੇ ਅਤੇ ਚਿਪਸ ਪੌਸ਼ਟਿਕ ਨਹੀਂ ਹੁੰਦੇ ਅਤੇ ਜਲਦੀ ਹਜ਼ਮ ਵੀ ਨਹੀਂ ਹੁੰਦੇ। ਸਾਨੂੰ ਆਈਸਕ੍ਰੀਮ ਵਰਗੀਆਂ ਠੰਡੀਆਂ ਚੀਜ਼ਾਂ ਵੀ ਜ਼ਿਆਦਾ ਨਹੀਂ ਖਾਣੀਆਂ ਚਾਹੀਦੀਆਂ, ਕੋਲ ਬੈਠੇ ਗੁਰਜੀਤ ਦੇ ਮੰਮੀ ਬੋਲੇ। ਇੰਨੇ ਸਮੇਂ ਵਿੱਚ ਖਾਣ-ਪੀਣ ਦੀਆਂ ਸਟਾਲਾਂ ਵੀ ਸ਼ੁਰੂ ਹੋ ਗਈਆਂ। ਅੱਜ-ਕੱਲ੍ਹ ਵਿਆਹਾਂ ਵਿੱਚ ਲੋਕ ਕਿੰਨਾ ਹੀ ਵਿਖਾਵਾ ਕਰਨ ਲੱਗ ਪਏ ਨੇ, ਕੋਲ ਬੈਠੇ ਇੱਕ ਅੱਧਖੜ ਉਮਰ ਦੇ ਆਦਮੀ ਨੇ ਕਿਹਾ। ਬਈ ਵਿਖਾਵਾ ਹੀ ਵੀ ਹੈ ਅਤੇ ਜ਼ਰੂਰਤ ਵੀ। ਅੱਜ-ਕੱਲ੍ਹ ਆਉਣ-ਜਾਣ ਲਈ ਸਾਧਨ ਬਹੁਤ ਵਧ ਗਏ ਹਨ। ਦੂਰੋਂ ਨੇੜਿਓਂ ਬੁਲਾਏ ਦੋਸਤਾਂ ਮਿੱਤਰਾਂ ਨੂੰ ਉਹਨਾਂ ਦੀ ਪਸੰਦ ਦੀ ਖਾਣ-ਪੀਣ ਦੀ ਚੀਜ਼ ਤਾਂ ਚਾਹੀਦੀ ਏ ਨਾ, ਉਸਦੇ ਨੇੜੇ ਬੈਠੇ ਇੱਕ ਹਰਿਆਣਵੀ ਨੇ ਕਿਹਾ। ਸਾਡੇ ਇਲਾਕੇ ਵਿੱਚ ਆਹ ਬਾਥੂ ਦਾ ਰਾਇਤਾ ਰਾਇਤਾ, ਗਾਜਰ ਦਾ ਹਲਵਾ ਅਤੇ ਰਾਬੜੀ ਆਮ ਬਣਾਉਂਦੇ ਨੇ, ਉਸਨੇ ਆਪਣੇ ਇਲਾਕੇ ਦੇ ਭੋਜਨ ਬਾਰੇ ਦੱਸਦਿਆਂ ਕਿਹਾ। ਉਸ ਤੋਂ ਥੋੜ੍ਹਾ ਅੱਗੇ ਚਲੇ ਜਾਓ, ਰਾਜਸਥਾਨ ਵਿੱਚ ਮਿਰਚੀ ਵੜਾ, ਮੱਖਣ ਵੜਾ, ਹਲਦੀ, ਮੋਠ ਅਤੇ ਗਵਾਰ ਫਲੀ ਦਾ ਸਾਗ ਅਤੇ ਇਹਨਾਂ ਤੋਂ ਕਈ ਹੋਰ ਪਕਵਾਨ ਵੀ ਬਣਾਏ ਜਾਂਦੇ ਨੇ। ਦੱਖਣ ਵਾਲੇ ਪਾਸੇ ਜਾਓ, ਉਹ ਤੁਹਾਨੂੰ ਥਾਲੀ ਦੀ ਬਜਾਏ ਪੱਤਿਆਂ 'ਤੇ ਪਰੋਸ ਕੇ ਆਪਣੇ ਇਲਾਕੇ ਦੇ ਕਈ ਖਾਸ ਪਕਵਾਨ ਜਿਵੇਂ ਇਡਲੀ, ਡੋਸਾ ਆਦਿ ਖੁਆਉਂਦੇ ਨੇ, ਉਸ ਆਦਮੀ ਨੇ ਗੱਲ ਅੱਗੇ ਵਧਾਉਂਦਿਆਂ ਕਿਹਾ। ਜਦੋਂ ਲੋਕ ਆਪਣੀ-ਆਪਣੀ ਪਸੰਦ ਦੇ ਪਕਵਾਨ ਖਾ ਪੀ ਰਹੇ ਸਨ ਤਾਂ ਲੋਕ ਕੁਝ ਲੋਕ ਇਸ ਭੋਜਨ ਨੂੰ ਪਲੇਟਾਂ ਵਿੱਚ ਹੀ ਛੱਡੀ ਜਾ ਰਹੇ ਸਨ। ਖਾਣਾ ਬਰਤਨ ਵਿੱਚ ਛੱਡ ਦੇਣਾ ਤਾਂ ਅੱਜ-ਕੱਲ੍ਹ ਲੋਕ ਫੈਸ਼ਨ ਸਮਝਦੇ ਹਨ। ਇਸ ਤਰ੍ਹਾਂ ਭੋਜਨ ਦੀ ਬਰਬਾਦੀ ਕਰਨੀ ਚੰਗੀ ਗੱਲ ਨਹੀਂ। ਦੂਜੇ ਪਾਸੇ ਉਹ ਵੇਖੋ, ਵਿਚਾਰੇ ਪੇਟੋਂ ਭੁੱਖੇ ਮੰਗ ਕੇ ਖਾਣ ਲਈ ਮਜਬੂਰ ਹਨ। ਉਹਨਾਂ ਦੇ ਨਿੱਕੇ-ਨਿੱਕੇ ਬੱਚਿਆਂ ਨੂੰ ਕਦੇ ਪੇਟ ਭਰ ਖਾਣਾ ਮਿਲਦਾ ਏ ਅਤੇ ਕਦੇ ਨਹੀਂ, ਗੁਰਜੀਤ ਦੇ ਦਾਦਾ ਜੀ ਨੇ ਗੇਟ 'ਤੇ ਖਾਲੀ ਬਰਤਨ ਚੁੱਕੀ ਖੜ੍ਹੇ ਮੰਗਤਿਆਂ ਵੱਲ ਇਸ਼ਾਰਾ ਕਰਦਿਆਂ ਕਿਹਾ।
ਯਾਦ ਰੱਖਣ ਯੋਗ ਗੱਲਾਂ। ਕਿਸਾਨ ਖੇਤਾਂ ਵਿੱਚ ਬਹੁਤ ਮਿਹਨਤ ਨਾਲ ਫਸਲ ਪੈਦਾ ਕਰਦੇ ਹਨ। ਖਾਦ ਪਾਉਣ ਨਾਲ ਫਸਲਾਂ ਦੀ ਪੈਦਾਵਾਰ ਵੱਧਦੀ ਹੈ। ਜ਼ਿਆਦਾ ਬਾਰਿਸ਼ ਅਤੇ ਸੋਕੇ ਨਾਲ ਫਸਲਾਂ ਤਬਾਹ ਹੋ ਜਾਂਦੀਆਂ ਹਨ। ਵੱਖ-ਵੱਖ ਰਾਜਾਂ ਦੇ ਲੋਕ ਭਿੰਨ-ਭਿੰਨ ਭੋਜਨ ਖਾਂਦੇ ਹਨ। ਘਰ ਦੇ ਮੈਂਬਰ ਵੀ ਉਮਰ ਅਤੇ ਪਸੰਦ ਦੇ ਅਨੁਸਾਰ ਭੋਜਨ ਖਾਂਦੇ ਹਨ। ਪ੍ਰਸ਼ਨ ਪੰਜ, ਤੁਹਾਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ ਜੋ ਤੁਹਾਡੀ ਸਿਹਤ ਲਈ ਫਾਇਦੇਮੰਦ ਹੋਣ? ਉੱਤਰ, ਸਾਨੂੰ ਦੁੱਧ, ਦਹੀਂ, ਮੱਖਣ, ਲੱਸੀ, ਬਦਾਮ, ਫਲਾਂ ਦਾ ਜੂਸ ਅਤੇ ਫਲ ਖਾਣੇ ਚਾਹੀਦੇ ਹਨ।